ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਰਿਕੁਐਸਟ ਆ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਈਏ ਜੀ, ਆਪਣਾ ਜਿਹੜਾ ਕੰਮ ਆ ਉਹ ਆਨਲਾਈਨ ਹੈਗਾ ਤੇ ਜਿਨ੍ਹਾਂ ਨੇ ਵੀ ਸੂਟ ਮੰਗਵਾਉਣੇ ਹੋਣ, ਆਪਣੀ ਵੀਡੀਓ ਦੇ ਵਿੱਚੋਂ ਸਕਰੀਨਸ਼ਾਟ ਲੈ ਕੇ, ਜਿਹੜਾ ਤੁਹਾਨੂੰ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਤੇ ਸੈਂਡ ਕਰਨਾ। ਉਸ ਤੋਂ ਬਾਅਦ ਤੁਹਾਨੂੰ ਆਪਾਂ ਇੱਕ ਨੰਬਰ ਦੇਵਾਂਗੇ, ਉਹਦੇ ਤੇ ਤੁਸੀਂ ਪੇਮੈਂਟ ਕਰਨੀ ਆ। ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ ਹੈਗੇ। ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਅੱਜ ਵਾਲੀ ਜਿਹੜੀ ਵੀਡੀਓ ਹੈਗੀ ਉਹ ਡਿਸਕਾਊਂਟ ਹੈਗਾ, ਕਿਉਂਕਿ ਜਿਹੜੇ ਸੂਟ ਕਈ ਭੈਣਾਂ ਨੇ ਲੈ ਕੇ ਰੱਖੇ ਹੋਏ ਸੀਗੇ, ਉਸ ਤੋਂ ਬਾਅਦ ਉਹਨਾਂ ਨੇ ਨਹੀਂ ਲਏ, ਉਹਨਾਂ ਸੂਟਾਂ ਤੇ ਆਪਾਂ ਡਿਸਕਾਊਂਟ ਦੇ ਰਹੇ ਹੈਗੇ। ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਦੇ ਸਕਦੇ ਹੋ। ਲਓ ਜੀ, ਵੀਡੀਓ ਸ਼ੁਰੂ ਕਰਦੇ ਆਂਗੇ। ਹਾਂਜੀ, ਪਹਿਲਾ ਸੂਟ ਹੈਗਾ ਜਿਹੜਾ ਉਹ ਹੈਗਾ ਜੀ ਸ਼ਿਮਰ ਤੇ, ਤੇ ਰਸ਼ੀਅਨ ਬ੍ਰਾਂਡ ਦਾ ਸੂਟ ਰਹੂਗਾ। 5 ਮੀਟਰ ਦਾ ਸਟੱਫ ਹੈਗਾ, ਕਲਰ ਹੈਗਾ ਗਾ ਬਲੂ ਜਿਹਾ ਤੇ ਬਹੁਤ ਸੋਹਣਾ ਸਟੱਫ ਆ, ਕਾਟਨ ਸ਼ਿਮਰ ਹੈ ਜੀ ਇਹ। ਬਹੁਤ ਸੌਫਟ ਸੌਫਟ ਕਾਟਨ ਹੈਗੀ, ਕੋਈ ਇਹ ਵੀ ਇਹਦੇ ਵਿੱਚ ਕੋਈ ਰਲਾ ਵਾਲਾ ਨਹੀਂ ਹੈਗਾ ਗਾ, ਸਿੰਥੈਟਿਕ ਨਹੀਂ ਹੈਗਾ ਕੱਪੜਾ ਤੇ ਬਹੁਤ ਸੋਹਣਾ ਸਟੱਫ ਹੈਗਾ। ਪ੍ਰਾਈਸ ਰਹੂਗਾ ਇਹਦਾ 1100 ਰੁਪਿਆ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਤੇ ਇਹਦੇ ਵਿੱਚ ਕਲਰ ਹੋਰ ਵੀ ਹੈਗੇ ਨੇ। ਅਗਲਾ ਕਲਰ ਹੈਗਾ, ਇਹ ਆਲ ਓਵਰ ਸੂਟ ਰਹੂਗਾ। ਅਗਲਾ ਕਲਰ ਹੈਗਾ ਜੀ ਮਸਟਰਡ ਜਿਹਾ, ਇਹ ਵੀ ਬਹੁਤ ਸੋਹਣਾ ਕਲਰ ਆ। ਸਪੈਸ਼ਲ ਟੈਗ ਲੱਗੇ ਹੋਏ ਨੇ ਜੀ ਸਾਰੇ ਸੂਟ ਦੇ ਉੱਪਰ, ਰਸ਼ੀਅਨ ਬ੍ਰਾਂਡ ਦਾ ਸੂਟ ਰਹਿਣਗੇ। ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਆ ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। 1100 ਰੁਪਏ ਇਸ ਸੂਟ ਦਾ ਪ੍ਰਾਈਸ ਰਹੂਗਾ ਜੀ। ਹਾਂਜੀ, ਅਗਲਾ ਸੂਟ ਹੈਗਾ ਜੀ ਵਾਈਨ ਕਲਰ ਦਾ। ਵਾਈਨ ਕਲਰ ਦੀ ਸਲਵਾਰ ਹੈਗੀ ਤੇ ਆਹ ਹੈਗੀ ਹੈ ਜੀ ਇਹਦੀ ਸ਼ਰਟ। ਤੇ ਇਹ ਹੈਗੀ ਕਾਟਨ ਦੇ ਵਿੱਚ ਹੈਗੀ ਤੇ ਸ਼ਰਟ ਹੈਗੀ ਹੈ ਜੀ ਸ਼ਿਮਰ ਦੇ ਵਿੱਚ, ਕਾਟਨ ਸ਼ਿਮਰ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਹੈ ਜਿਹੜਾ ਤੁਸੀਂ ਦੇ ਸਕਦੇ ਹੋ। ਬਹੁਤ ਸੋਹਣੀ ਇਹਦੀ ਪ੍ਰਿੰਟਿੰਗ ਹੋਈ ਹੋਈ ਹੈ ਜੀ। ਲਓ ਜੀ, ਤੇ 2.5-2.5 ਮੀਟਰ ਦਾ ਸਟੱਫ ਰਹੂਗਾ ਜੀ ਤੇ ਜਿਹੜਾ ਆਲ ਓਵਰ ਉਹਦਾ 5 ਮੀਟਰ ਸਟੱਫ ਹੈ। ਤੇ ਇਹ ਸੂਟ ਦਾ ਪ੍ਰਾਈਸ ਹੈਗਾ ਜੀ 1000 ਰੁਪਈਆ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਰਡਰ ਆਪਣਾ ਦੇ ਸਕਦੇ ਹੋ। ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ ਡਿਸਕਾਊਂਟ ਤੇ, ਜਿਹੜੇ ਸੂਟ ਆਪਾਂ ਡਿਸਕਾਊਂਟ ਤੇ ਲਾਏ ਹੋਏ ਨੇ। ਇਹ ਸੂਟ ਕੁਝ ਭੈਣਾਂ ਨੇ ਰਖਵਾਏ ਸੀਗੇ ਪਰ ਬਾਅਦ ਦੇ ਵਿੱਚ ਨਹੀਂ ਲਏ ਹੈਗੇ।
ਇਹ ਮਸਲੀਨ ਦਾ ਸੂਟ ਆ, ਬਹੁਤ ਸੋਹਣਾ ਸਟੱਫ ਹੈਗਾ। ਇਹਦੇ ਵਿੱਚ ਲਾਈਨਿੰਗ ਜ਼ਰੂਰ ਲੱਗੂਗੀ ਸ਼ਰਟ ਦੇ ਵਿੱਚ ਤੇ ਬਾਟਮ ਦੇ ਵਿੱਚ ਭਾਵੇਂ ਜੀ ਤੁਸੀਂ ਲਾਈਨਿੰਗ ਨਾ ਲਗਾਇਓ, ਕੋਈ ਇਸ਼ੂ ਨਹੀਂ ਹੈਗਾ ਵੀ ਲਗਾਉਣੀ ਹੀ ਆ। ਤੇ ਵਾਈਨ ਕਲਰ, ਇਹ ਜਾਮਣੀ ਵਾਈਨ ਕਲਰ ਹੈਗਾ ਤੇ ਇਹਦਾ ਪ੍ਰਾਈਸ ਰਹੂਗਾ ਜੀ, ਇਹ ਸੂਟ ਆਪਾਂ ਪਹਿਲਾਂ 1300 ਦੇ ਵਿੱਚ ਪਾਇਆ ਸੀਗਾ, ਇਹਦਾ ਪ੍ਰਾਈਸ 1200 ਰੁਪਏ ਹੈ ਜੀ। 1200 ਰੁਪਏ ਪ੍ਰਾਈਸ ਇਹਦਾ, 100 ਰੁਪਏ ਆਪਾਂ ਡਿਸਕਾਊਂਟ ਦੇ ਰਹੇ ਹੈਗੇ ਤੇ ਬਹੁਤ ਸੋਹਣਾ ਸਟੱਫ ਹੈਗਾ SK company ਦਾ। ਇਹਦੇ ਵਿੱਚ ਦੋ ਕਲਰ ਨੇ। ਅਗਲਾ ਕਲਰ ਹੈਗਾ ਜੀ ਬਲੈਕ। ਜੇ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ। ਸਪੈਸ਼ਲ ਸਾਰੇ ਸੂਟਾਂ ਦੇ ਉੱਪਰ ਮੋਹਰ ਲੱਗੀ ਹੋਊਗੀ ਜੀ। 1200 ਰੁਪਏ ਦਾ ਪ੍ਰਾਈਸ ਰਹੂਗਾ। ਲਓ ਜੀ, ਅਗਲਾ ਕਲਰ ਆ ਤੇ ਆ ਇਹਦੇ ਉੱਪਰ ਆ ਜੀ ਇਹ ਵਰਕ ਹੋਇਆ ਹੋਇਆ ਤੇ ਵਰਕ ਬਹੁਤ ਸੋਹਣਾ ਗਾ ਤੇ ਧਾਗੇ ਦਾ ਵਰਕ ਹੋਇਆ ਹੋਇਆ ਇਹਦੇ ਤੇ, ਤੇ ਨਾਲ ਇਹਦੇ ਉੱਤੇ ਲੱਗੇ ਵੀ ਹੈਂਡ ਵਰਕ ਵੀ ਹੋਇਆ ਹੋਇਆ ਥੋੜਾ ਥੋੜਾ। ਤੇ ਆ ਇਹਦੀ ਬਾਟਮ ਰਹੂਗੀ ਜੀ, ਸੀ ਗ੍ਰੀਨ ਕਲਰ ਆ ਇਹ ਤੇ 3 ਮੀਟਰ ਦੀ ਇਹਦੀ ਬਾਟਮ ਰਹੂਗੀ। ਬੂਮੇਡ ਕੰਪਨੀ ਦੇ ਸੂਟ ਨੇ ਜੀ ਤੇ ਪ੍ਰਾਈਸ ਰਹੂਗਾ ਇਹਦਾ 1650 ਰੁਪਿਆ। ਪਹਿਲਾਂ ਆਪਾਂ ਇਹ ਸੂਟ 1800 ਦੇ ਵਿੱਚ ਪਾਏ ਸੀਗੇ ਤੇ 150 ਰੁਪਿਆ ਇਹਦੇ ਤੇ ਡਿਸਕਾਊਂਟ ਕੀਤਾ ਆਪਾਂ ਤੇ ਇਹ ਸੂਟ ਆਪਾਂ 1650 ਦੇ ਵਿੱਚ ਦੇ ਰਹੇ ਹਾਂਗੇ। ਤੇ ਆ ਇਹਦਾ ਦੁਪੱਟਾ ਰਹੂਗਾ ਜੀ ਪਿਓਰ ਦਾ। ਲਓ ਜੀ, ਪਿਓਰ ਦਾ ਇਹਦਾ ਦੁਪੱਟਾ ਰਹੂਗਾ ਜੀ ਤੇ ਪੂਰਾ 2.75 ਮੀਟਰ ਦਾ ਦੁਪੱਟਾ ਜੀ, 2.5 ਤੋਂ ਵੀ ਜ਼ਿਆਦਾ ਗਾ। ਤੇ ਸ਼ਰਟ ਦਾ ਕੱਪੜਾ 2.5 ਮੀਟਰ ਹੈ ਤੇ ਬਹੁਤ ਸੋਹਣਾ ਸਟੱਫ ਹੈਗਾ, ਇਹਦਾ ਕੋਈ ਲਾਂਭਾ ਨਹੀਂ। ਜਿਨ੍ਹਾਂ ਭੈਣਾਂ ਨੂੰ ਬੂਮੇਡ ਕੰਪਨੀ ਬਾਰੇ ਪਤਾ ਗਾ, ਉਹ ਇਹ ਸੂਟ ਜ਼ਰੂਰ ਲੈਣਗੀਆਂ। ਲਓ ਜੀ, ਅਗਲਾ ਕਲਰ ਆ। ਇਹਦੇ ਉੱਪਰ ਵੀ ਵਰਕ ਹੋਇਆ ਹੋਇਆ ਹੈਗਾ, ਬਹੁਤ ਸੋਹਣਾ ਵਰਕ ਆ, ਨੀਟ ਐਂਡ ਕਲੀਨ ਵਰਕ ਹੋਇਆ ਹੋਇਆ, ਥ੍ਰੈਡ ਵਰਕ ਹੋਇਆ ਹੋਇਆ ਇਹਦੇ ਤੇ, ਤੇ ਕਲਰ ਵੀ ਬਹੁਤ ਸੋਹਣਾ ਹੈਗਾ। 2.5 ਮੀਟਰ ਦੀ ਇਹਦੀ ਸ਼ਰਟ ਆ ਤੇ 3 ਮੀਟਰ ਦੀ ਇਹਦੀ ਬਾਟਮ ਰਹੂਗੀ। ਆ ਇਹਦੀ ਬਾਟਮ ਆ, ਬਹੁਤ ਸੋਹਣਾ ਸਟੱਫ ਆ ਇਹ, ਪਿਓਰ ਕਾਟਨ ਹੈ। ਤੇ ਇਹ ਵਾਲਾ ਹੈਗਾ ਜੀ ਇਹਦਾ ਦੁਪੱਟਾ। ਇਹ ਸੂਟ ਦਾ ਪ੍ਰਾਈਸ 1850 ਰੁਪਇਆ ਰਹੂਗਾ ਜੀ। 150 ਰੁਪਇਆ ਇਹਦੇ ਤੇ ਆਪਾਂ ਡਿਸਕਾਊਂਟ ਦਿੱਤਾ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਅਗਲਾ ਸੂਟ ਹੈਗਾ ਜੀ, ਇਹ ਵੀ ਬੂਮੇਡ ਦਾ ਹੀ ਆ। ਇਹਨਾਂ ਦੇ ਇਹ ਸੂਟ ਦੇ ਉੱਪਰ ਵਰਕ ਨਹੀਂ ਹੈਗਾ, ਇਹ ਵਿਦਆਊਟ ਵਰਕ ਤੋਂ ਨੇ।
ਜਿੱਦਾਂ ਦੇ ਵੀ ਆਪਾਂ ਕਲਰ ਦਿਖਾ ਰਹੇ ਹਾਂ, ਬਿਲਕੁਲ ਸੇਮ ਕਲਰ ਨੇ, ਕਿਸੇ ਵੀ ਕਲਰ ਦਾ ਵੀ ਅਲੱਗ ਤੋਂ ਕਲਰ ਨਹੀਂ ਆ ਰਿਹਾ ਹੈਗਾ। ਤੇ ਆਹ ਇਹਦੀ ਬਾਟਮ ਰਹੂਗੀ ਜੀ। ਸਾਰੇ ਸੂਟਾਂ ਨਾਲ 3 ਮੀਟਰ ਦੀ ਹੀ ਬਾਟਮ ਆਊਗੀ। ਦੇਖ ਸਕਦੇ ਹੋ, ਸਪੈਸ਼ਲ ਟੈਗ ਲੱਗੇ ਹੋਏ ਨੇ ਸਾਰੇ ਸੂਟਾਂ ਦੇ ਉੱਪਰ ਤੇ ਕੋਈ ਵੀ ਬਿਨਾਂ ਟੈਗ ਤੋਂ ਆਪਾਂ ਸੂਟ ਨਹੀਂ ਦੇ ਰਹੇ ਹੈਗੇ ਜੀ। ਅਗਲਾ ਇਹਦਾ ਦੁਪੱਟਾ ਹੈਗਾ, 2.5 ਮੀਟਰ ਤੋਂ ਜ਼ਿਆਦਾ ਦੁਪੱਟਾ ਹੈ ਇਹਦਾ। ਦੇਖ ਸਕਦੇ ਹੋ, ਬਹੁਤ ਸੋਹਣੇ ਸਟੱਫ ਹੈਗਾ, ਬਹੁਤ ਸੋਹਣੇ ਸੂਟ ਨੇ ਜੀ। ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਤੁਸੀਂ ਦੇ ਸਕਦੇ ਹੋ। ਤੇ 1450 ਰੁਪਏ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਆਹ ਇਹਦਾ ਘੇਰਾ ਬਣੂਗਾ, ਬੈਕ ਤੇ ਵੀ ਇਦਾਂ ਹੀ ਬਣਿਆ ਹੋਇਆ ਜੀ। ਆਹ ਇਹਦੀ ਬਾਟਮ ਰਹੂਗੀ। ਮੈਨੂੰ ਘੱਟ ਤੋਂ ਉੱਪਰ ਵੀ ਜ਼ਿਆਦਾ ਲੱਗਦਾ। ਲਓ ਜੀ, ਆਹ ਵਾਲੇ ਦੇ ਦੁਪੱਟੇ। ਲਓ ਜੀ, ਜੇ ਤੁਹਾਨੂੰ ਕੋਈ ਵੀ ਸੂਟ ਇਹਨਾਂ 'ਚ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਦੇ ਸਕਦੇ ਹੋ। ਇਹ ਸੂਟ ਦਾ ਪ੍ਰਾਈਸ 1450 ਰਹੂਗਾ ਜੀ। ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੇ ਸੂਟ ਆ ਜਿਹੜੇ ਤੁਹਾਨੂੰ ਪਸੰਦ ਆਏ ਹੋਣਗੇ। ਸਾਰੇ ਸੂਟ ਡਿਸਕਾਊਂਟ ਤੇ ਸੀਗੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਪਣਾ ਆਰਡਰ ਜਿਹੜਾ ਦੇ ਸਕਦੇ ਹੋ ਜੀ। ਤੇ ਮਿਲਦੇ ਆ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।